लुधियाना डाइंग इंडस्ट्री एसोसिएशन के प्रधान अशोक मक्कड़ ने आरोप लगाया कि आमतौर पर डाइंग इंडस्ट्री पर आरोप लगते रहते हैं कि उनकी चिमनियों से निकलने वाले धुआं के चलते प्रदूषण फैलता है, जबकि ताजपुर रोड के पास बड़ी तादाद में नगर निगम की ओर से कूड़े का ढेर लगाया गया है, जहां आमतौर पे आग लग जाती है। उन्होंने कहा कि बुढ़े नाले में प्रदूषण की समस्या को लेकर भी इंडस्ट्री ने अपनी ओर से एक ट्रीटमेंट प्लांट लगाया था।
ਲਗਾਤਾਰ ਇਲਜ਼ਾਮ ਲੱਗਦੇ ਨੇ ਕਿ ਪੋਲਿਊਸ਼ਨ ਕਾਫੀ ਡਾਈਂਗ ਇੰਡਸਟਰੀ ਦੇ ਨਾਲ ਫੈਲ ਰਿਹਾ ਹੈ।
ਦੇਖੋ, ਸਾਡੇ ਤੇ ਮੇਨ ਡਾਈਂਗ ਇੰਡਸਟਰੀ ਦੇ ਜਿਹੜੇ ਮਸਲੇ ਨੇ ਉਹ ਦੋ ਨੇ, ਇੱਕ ਪਾਣੀ ਦਾ ਤੇ ਇੱਕ ਧੂਏ ਦਾ। ਉਹਦੇ ਵਿੱਚ ਪਾਣੀ ਦਾ ਜਿਹੜਾ ਮਸਲਾ, ਅਸੀਂ ਇੰਡਸਟਰੀ ਨੇ ਆਪਣੇ ਕੋਲੋਂ ਰੁਪਈਆ ਖਰਚ ਕੇ ਲਗਭਗ ਦੋ ਸੌ ਕਰੋੜ ਰੁਪਇਆ ਲੁਧਿਆਣੇ ਦੀ ਪੂਰੀ ਡਾਈਂਗ ਇੰਡਸਟਰੀ ਨੇ ਖਰਚਿਆ, ਜਿਸ ਕਾਰਨ ਉਹਨਾਂ ਤੇ ਜਿਹੜਾ ਬਲੇਮ ਲੱਗਦਾ ਸੀ ਪਾਣੀ ਦਾ ਵੀ ਪਾਣੀ ਸ਼ਾਇਦ ਦਰਿਆ ਬੁੱਢਾ ਦਰਿਆ ਜਿਹੜਾ ਇਹ ਡਾਈਂਗ ਇੰਡਸਟਰੀ ਨੇ ਗੰਦਾ ਕੀਤਾ, ਉਹਨੂੰ ਧੋਣ ਦੀ ਖਾਤਰ ਆਪਣੇ ਕੋਲੋਂ ਰੁਪਈਏ ਲਾ ਰਹੀ ਹੈ। ਔਰ ਜਿਹਦੇ ਵਿੱਚ ਤਿੰਨ ਸਾਡੇ ਸੀਟੀਪੀ, ਜਿਨ੍ਹਾਂ ਵਿੱਚੋਂ ਇੱਕ ਬਹਾਦਰ ਕੇ ਰੋਡ ਦਾ ਸੀਟੀਪੀ ਜਿਹੜਾ ਪੰਦਰਾਂ ਐਮਐਲਡੀ, ਉਹ ਦੋ ਮਹੀਨੇ ਪਹਿਲਾਂ ਚਾਲੂ ਹੋ ਗਿਆ, ਜਿਹਦੇ ਬਹੁਤ ਵਧੀਆ ਰਿਜ਼ਲਟ ਆ ਰਹੇ, ਬਹੁਤ ਵਧੀਆ ਪਾਣੀ ਆ ਰਿਹਾ। ਉਸ ਤੋਂ ਬਾਅਦ ਜਿਹੜੇ ਦੋ ਸਾਡੇ ਸੀਟੀਪੀ ਨੇ ਉਹ ਮਾਰਚ ਦੇ ਵਿੱਚ ਚਾਲੂ ਹੋ ਜਾਣੇ ਨੇ, ਜਿਹਦੇ ਵਿੱਚ ਫੋਕਲ ਪੁਆਇੰਟ ਦਾ ਔਰ ਤਾਜਪੁਰ ਰੋਡ ਦਾ ਪਾਣੀ ਸਾਫ਼ ਹੋਏਗਾ। ਸਰਕਾਰਾਂ ਨੇ ਵੀ ਸਬਸਿਡੀ ਇਹਦੀ ਦੇ ਦਿੱਤੀ ਹੈ ਔਰ ਬਹੁਤ ਵਧੀਆ ਸਹਿਯੋਗ ਵੀ ਪ੍ਰਦੂਸ਼ਣ ਬੋਰਡ ਨੇ ਸਾਨੂੰ ਦਿੱਤਾ, ਜਿਸ ਕਾਰਨ ਇਹ ਜਿਹੜਾ ਮਸਲਾ ਮਾਰਚ ਤੱਕ ਪਾਣੀ ਦਾ ਹੱਲ ਹੋ ਜਾਏਗਾ। ਉਸ ਤੋਂ ਬਾਅਦ ਤੁਸੀਂ ਧੂਏ ਲਈ ਕੁਐਸਚਨ ਮੈਨੂੰ ਪੁੱਛਿਆ ਵੀ ਧੂੰਆਂ ਜਿਹੜਾ ਚਿਮਨੀਆਂ ਵਿੱਚੋਂ ਆਉਂਦਾ ਉਹਦਾ ਕੀ ਹੱਲ ਹੈ। ਧੂਏ ਦਾ ਵੀ ਜਿਹੜਾ ਹੱਲ ਹੈ ਤੁਸੀਂ ਦੇਖ ਲਓ, ਸਾਡੇ ਕੋਲ ਹੁਣ ਤੁਸੀਂ ਮੌਕੇ ਤੇ ਆਏ ਹੋ, ਧੂਏ ਦਾ ਜਿਹੜਾ ਇਲਜ਼ਾਮ ਲੱਗਦਾ ਉਹ ਇੱਥੇ ਡੰਪ ਹੈ ਸਾਡੇ ਕੋਲ, ਜੇਲ੍ਹ ਦੇ ਕੋਲ। ਡੰਪ ਨੂੰ ਜਿਹੜੀ ਅਕਸਰ ਅੱਗ ਲੱਗੀ ਰਹਿੰਦੀ, ਪਹਿਲਾਂ ਵੀ ਪ੍ਰੈਸ ਵਾਲਿਆਂ ਨੇ ਆ ਕੇ ਦੇਖਿਆ, ਸਨੈਪ ਵੀ ਲਏ ਉਹਨਾਂ ਨੇ, ਅੱਗ ਲੱਗੀ ਦੇਖੀ। ਤੁਸੀਂ ਵੀ ਅੱਜ ਮੌਕੇ ਤੇ ਅੱਗ ਲੱਗੀ ਦੇਖ ਕੇ ਆਏ ਹੋ ਕਿਸ ਤਰ੍ਹਾਂ ਧੂੰਆਂ ਆ ਰਿਹਾ। ਲੇਕਿਨ ਇਲਜ਼ਾਮ ਜਿਹੜਾ ਉਹ ਡਾਈਂਗ ਇੰਡਸਟਰੀ ਤੇ ਆਉਂਦਾ, ਉਹ ਇਲਜ਼ਾਮ ਧੋਣ ਦੀ ਖਾਤਰ ਅਸੀਂ ਸਰਕਾਰ ਨੂੰ ਜਿਹੜੀ ਪ੍ਰਾਰਥਨਾ ਕੀਤੀ ਹੈ ਵੀ ਸਾਨੂੰ ਜਿਹੜਾ ਇੱਥੇ ਗੈਸ ਦੀ ਜਿਹੜੀ ਕਨੈਕਸ਼ਨ ਨੇ ਗੈਸ ਪ੍ਰੋਵਾਈਡ ਕੀਤੀ ਜਾਵੇ, ਜਿਹੜੀ ਕਿ ਮੰਡੀ ਗੋਬਿੰਦਗੜ੍ਹ ਤੋਂ ਅੱਗੇ ਤੱਕ ਪਾਈਪਲਾਈਨ ਆ ਗਈ ਹੈ, ਉਹਨੂੰ ਜਲਦੀ ਹੀ ਇੱਥੇ ਲਿਆਇਆ ਜਾਵੇ। ਜਿਸ ਤਰ੍ਹਾਂ ਸਾਨੂੰ ਬਿਜਲੀ ਦਿੱਤੀ ਜਾਂਦੀ, ਅਸੀਂ ਬਿਜਲੀ ਦਾ ਬਿੱਲ ਪੇ ਕਰਦੇ ਹਾਂ, ਉਸੇ ਤਰ੍ਹਾਂ ਜੋ ਗੈਸ ਦਾ ਬਿੱਲ ਹੋਏਗਾ ਉਹ ਅਸੀਂ ਪੇ ਕਰਨ ਨੂੰ ਤਿਆਰ ਹੋ ਬੈਠੇ ਹਾਂ, ਤਾਂ ਕਿ ਜਿਹੜਾ ਇਹ ਵੀ ਇਲਜ਼ਾਮ ਹੈ ਡਾਈਂਗ ਇੰਡਸਟਰੀ ਤੋਂ ਧੋਇਆ ਜਾਵੇ। ਉਸ ਤੋਂ ਬਾਅਦ ਤੁਸੀਂ ਰੇਟ ਇਨਕਰੀਜ਼ ਦੀ ਗੱਲ ਕੀਤੀ ਵੀ ਤੁਸੀਂ ਡਾਈਂਗ ਇੰਡਸਟਰੀ ਦੇ ਰੇਟਾਂ 'ਚ ਵਾਧਾ ਕੀਤਾ। ਉਹਦੇ ਵਿੱਚ ਇਸ ਤਰ੍ਹਾਂ ਜਦ ਦਾ ਕੋਵਿਡ ਉੱਨੀ ਆਇਆ, ਉਸ ਤੋਂ ਬਾਅਦ ਕਿਸਾਨਾਂ ਦਾ ਅੰਦੋਲਨ ਆ ਗਿਆ, ਜਿਹੜੇ ਬਾਹਰੋਂ ਰਾਅ ਮਟੀਰੀਅਲ ਆਉਂਦੇ ਜਿਹੜੇ ਸਾਰਿਆਂ ਦੇ ਵਿੱਚ ਵੀਹ ਤੋਂ ਪੱਚੀ ਪਰਸੈਂਟ ਤੱਕ ਜਿਹੜਾ ਵਾਧਾ ਹੋ ਗਿਆ ਰਾਅ ਮਟੀਰੀਅਲ ਦੇ ਵਿੱਚ, ਜਿਸ ਕਰਕੇ ਸਾਰੀ ਇੰਡਸਟਰੀਲਿਸਟਾਂ ਦੀ ਡਿਮਾਂਡ ਸੀ ਵੀ ਸਾਡੀ ਇੰਡਸਟਰੀ ਲੋਸ 'ਚ ਜਾ ਰਹੀ ਹੈ। ਉਹਦੇ ਵਿੱਚ ਅਸੀਂ ਪੰਦਰਾਂ ਵੀਹ ਪਰਸੈਂਟ ਜਿਹੜੇ ਰੇਟ ਜਿਹੜੇ ਨੇ ਉਹ ਵਧਾਏ ਨੇ ਡਾਈਂਗ ਇੰਡਸਟਰੀ ਦੇ। ਕੱਲੀ ਡਾਈਂਗ ਇੰਡਸਟਰੀ ਦੇ ਨਹੀਂ ਵਧੇ, ਅੱਜ ਸਾਰੇ ਹਿੰਦੁਸਤਾਨ ਦੇ ਵਿੱਚ ਰਾਅ ਮਟੀਰੀਅਲ ਦੀ ਕਮੀ ਖਾਤਰ ਜਿਸ ਤਰ੍ਹਾਂ ਬਾਹਰੋਂ ਤੁਸੀਂ ਨੈੱਟ ਤੇ ਵੀ ਦੇਖ ਲਓ, ਵੀ ਕਿੰਨੇ ਸੌ ਕੰਟੇਨਰ ਹਜ਼ਾਰਾਂ ਦੀ ਤਾਦਾਦ 'ਚ ਜਿਹੜਾ ਬਾਹਰੋਂ ਆ ਰਿਹਾ ਸੀ, ਬਾਹਰੋਂ ਨਹੀਂ ਆ ਰਹੇ। ਕੋਵਿਡ ਉੱਨੀ ਹੋਣ ਕਰਕੇ ਬਹੁਤ ਵੱਡੀ ਪ੍ਰੋਬਲਮ ਇਹ ਆਈ, ਬਾਹਰੋਂ ਜਿਹੜੇ ਮਟੀਰੀਅਲ ਆਉਂਦੇ ਸੀ ਉਹ ਨਹੀਂ ਆ ਰਹੇ। ਉਹ ਨਾ ਆਉਣ ਕਰਕੇ ਅੱਜ ਫਾਈਬਰ, ਜਿਹਦਾ ਜਿੱਤੋਂ ਸਾਰੀ ਟੈਕਸਟਾਈਲ, ਹੋਜ਼ਰੀ, ਗਾਰਮੈਂਟਸ, ਸਾਰੀ ਇੰਡਸਟਰੀ ਚੱਲਦੀ ਹੈ, ਉਹ ਬਾਹਰੋਂ ਨਹੀਂ ਆਇਆ, ਘੱਟ ਆਇਆ, ਜਿਸ ਕਾਰਨ ਜਿਹੜਾ ਹੈਗਾ ਰੇਟ ਵਧੇ। ਉਸ ਦੇ ਬਾਵਜੂਦ ਜਿੰਨੇ ਰਾਓ ਮਟੀਰੀਅਲ ਨੇ ਅੱਜ ਗਾਰਮੈਂਟਸ ਦੇ ਵਿੱਚ ਲੈ ਲਓ, ਟੈਕਸਟਾਈਲ ਵਿੱਚ ਲੈ ਲਓ, ਜਿੱਪਾਂ ਚਾਹੀਦੀਆਂ, ਬਟਨ ਚਾਹੀਦੇ ਨੇ, ਧਾਗੇ ਚਾਹੀਦੇ, ਜੋ ਵੀ ਰਾਓ ਮਟੀਰੀਅਲ ਡਾਈਂਗ ਦੇ ਵਿੱਚ ਰੰਗ ਚਾਹੀਦੇ ਨੇ, ਕੈਮੀਕਲ ਚਾਹੀਦੇ ਨੇ, ਜਿੰਨੇ ਵੀ ਮਟੀਰੀਅਲ ਯੂਜ਼ ਹੁੰਦੇ ਨੇ ਰਾਓ, ਉਹ ਸਭ ਦੇ ਵਿੱਚ ਪਿੱਛੋਂ ਤੇਜ਼ੀ ਆਉਣ ਕਾਰਨ ਜਿਹੜਾ ਵੀਹ ਤੋਂ ਪੱਚੀ ਪਰਸੈਂਟ ਉਹਨਾਂ ਦੇ ਰੇਟ ਇਨਕਰੀਜ਼ ਹੋ ਗਏ, ਜਿਸ ਕਾਰਨ ਡਾਈਂਗ ਇੰਡਸਟਰੀ ਨੂੰ ਇਹਦੇ ਰੇਟ ਵਧਾਉਣੇ ਪਏ।
लुधियाना से bureau report, S M Z news.